ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ।
ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ। ਗੋਲੇ ਜੀ, ਨਾਨਕ ਕਰਕੇ ਗੋਲੇ।
ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ।
ਉਹ ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ। ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ।
ਸਤਿਗੁਰ ਰੱਖ ਲੋ ਬਣਾ ਕੇ ਗੋਲੇ ਆਪਣੇ ਦਰ ਦੇ ਜੀ। ਸਤਿਗੁਰ ਰੱਖ ਲੋ ਬਣਾ ਕੇ ਗੋਲੇ ਆਪਣੇ ਦਰ ਦੇ ਜੀ।
ਸਤਿਗੁਰ ਰੱਖ ਲੋ ਬਣਾ ਕੇ ਗੋਲੇ ਆਪਣੇ ਦਰ ਦੇ ਜੀ।
ਸਤਿਗੁਰ ਰੱਖ ਲੋ ਬਣਾ ਕੇ
ਗੋਲੇ ਆਪਣੇ ਦਰ ਤੇ ਜੀ।
ਰੱਖ ਲੋ ਬਣਾ ਕੇ ਗੋਲੇ
ਆਪਣੇ ਦਰ ਤੇ ਜੀ। ਸਾਨੂੰ ਰੱਖ ਲੋ ਬਣਾ ਕੇ ਗੋਲੇ ਆਪਣੇ ਦਰ ਤੇ ਜੀ।
ਹਾਂਜੀ, ਤੁਮਰੀ ਸ਼ਰਨ ਤੁਮਾਰੀ
ਆਸਾ, ਤੁਮ ਹੀ ਸੱਜਣ ਸੁਹੇਲੇ।
ਰਾਖੋ ਰਾਖਣ ਹਾਰ ਦਿਆਲਾ,
ਨਾਨਕ ਕਰਕੇ ਗੋਲੇ।
ਪਰਮ ਸਤਿਕਾਰਯੋਗ ਗੁਰਾਂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸਤਿ ਨਾਮ ਵਡਿਆਈ ਵਿਚਾਰ, ਉਸ ਪਰਮਾਤਮਾ ਦੀਆਂ ਵਡਿਆਈਆਂ ਕਰਨ ਦਾ ਸਮਾਂ। ਆ ਸਰੀਰ ਰੂਪੀ ਕੱਪੜਾ ਮਿਲਿਆ, ਇਹਦੇ ਨਾਲ ਪਰਮਾਤਮਾ ਦੀ ਇਬਾਦਤ ਕੀਤੀ। ਉਸ ਪਰਮਾਤਮਾ ਦੀ ਇਬਾਦਤ ਤੇ ਕਰਨ ਦੇ ਨਾਲ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਪਾਵਨ ਪਵਿੱਤਰ ਸ੍ਰੀ ਜਪੁਜੀ ਸਾਹਿਬ ਦੀ ਪਾਵਨ ਬਾਣੀ ਜੋ ਸਿੱਖ ਦੀ ਝੋਲੀ ਵਿੱਚ ਪਾਈ, ਅੰਮ੍ਰਿਤ ਵੇਲੇ ਜਾਪ ਕਰਨਾ ਹੈ। ਬਾਣੀ ਦਾ ਨਾਮ ਜਪ ਹੈ। ਜੀ ਤੇ ਸਾਹਿਬ ਅਸੀਂ ਸਤਕਾਰ ਵਜੋਂ ਲਾਤਾ। ਇਸ ਕਰਕੇ ਉਸ ਪਾਵਨ ਪਵਿੱਤਰ ਜਪੁਜੀ ਸਾਹਿਬ ਦੀ ਬਾਣੀ ਅੰਮ੍ਰਿਤ ਵੇਲੇ ਜਾਪ ਸਾਹਿਬ, ਸਵਈਏ, ਚੌਪਈ, ਆਨੰਦ ਸਾਹਿਬ ਤੇ ਫੇਰ ਉਪਰੰਤ ਥੋੜਾ ਸਮਾਂ ਹਰ ਜਸ ਕਥਾ ਕੀਰਤਨ ਜੋ ਵੱਡੇ ਸਥਾਨਾਂ ਤੇ ਤਖਤਾਂ ਸਾਹਿਬ, ਤਖਤ ਸਾਹਿਬਾਨਾਂ ਤੇ ਹੁੰਦੀ ਹੈ ਆਸਾ ਜੀ ਦੀ ਵਾਰ, ਤੇ ਉਹ ਕੀਤੀ ਜਾਂਦੀ ਹੈ। ਫਿਰ ਸੰਗਤਾਂ ਆ ਕੇ ਕੁਝ ਚਲੋ ਵਡਭਾਗੀ ਰੂਹਾਂ ਆ ਕੇ ਜੁੜਦੀਆਂ ਨੇ।
ਆਓ, ਅੱਗੇ ਦੁਸਹਿਰੇ ਦੇ ਦਿਨ ਜਿਹੜੇ ਆ ਉਹ ਸ਼ੁਰੂ ਹੋ ਗਏ ਹਨ। ਦੁਸਹਿਰਾ ਨੇੜੇ ਹੈ, ਤਕਰੀਬਨ 14-15 ਤਰੀਕ ਦਾ ਦੁਸਹਿਰਾ ਹੈ। ਅੱਜ 8 ਤਰੀਕ ਹੋ ਗਈ। ਆਓ ਆਪਾਂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਵੱਲ ਝਾਤ ਮਾਰੀਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਜਲੰਦੇ ਨੂੰ ਤਾਰਦਿਆਂ ਤਾਰਦਿਆਂ ਮਹਾਰਾਜ ਸਿਆਲਕੋਟ ਦੀ ਧਰਤੀ ਉੱਤੇ ਚਲੇ ਗਏ। ਸਿਆਲਕੋਟ ਦੀ ਧਰਤੀ 'ਤੇ ਜਾ ਕੇ ਉੱਥੇ ਇੱਕ ਪੀਰ ਰਹਿੰਦਾ ਜਿਹਦਾ ਨਾਮ ਹੈ ਹਮਜ਼ਾ ਗੌਸ। ਉਸ ਫਕੀਰ ਦੇ ਚਰਨਾਂ ਵਿੱਚ ਜਾ ਕੇ ਕਿਸੇ ਸ਼ਾਹੂਕਾਰ ਨੇ, ਅਮੀਰ ਧਨਾਢ ਬੰਦੇ ਨੇ ਬੇਨਤੀ ਕਰਤੀ, ਮੇਰੇ ਘਰ ਪੁੱਤਰ ਹੋ ਜਾਵੇ, ਬੜਾ ਸਮਾਂ ਹੋ ਗਿਆ। ਮਹਾਤਮਾ ਨੇ ਕਿਹਾ, ਪੁੱਤਰ ਹੋ ਜਾਊਗਾ, ਪਰ ਇੱਕ ਸ਼ਰਤ ਹੈ, ਪਹਿਲਾ ਪੁੱਤਰ ਤਾਂ ਸਾਨੂੰ ਦੇ ਕੇ ਜਾਣਾ ਹੈ, ਸਾਡਾ ਸ਼ਿਸ਼ ਬਣਾਉਣਾ, ਚੇਲਾ ਬਣਾਉਣਾ ਹੈ। ਉਹ ਸ਼ਾਹੂਕਾਰ ਨੂੰ ਭੁੱਖ ਸੀ, ਉਹਨੇ ਮਮਤਾ ਵਿੱਚ ਆ ਕੇ ਕਹਿ ਦਿੱਤਾ, ਚਲੋ ਠੀਕ ਹੈ, ਜਿਵੇਂ ਮਰਜ਼ੀ ਹੈ, ਪਹਿਲਾ ਪੁੱਤਰ ਤੁਸੀਂ ਲੈ ਲਿਓ। ਅੱਜ ਪੁੱਤਰ ਘਰ ਵਿੱਚ ਹੋਇਆ, ਬੜੀਆਂ ਖੁਸ਼ੀਆਂ ਮਨਾਈਆਂ ਸ਼ਾਹੂਕਾਰ ਨੇ, ਕਿਉਂਕਿ ਪਿਛਲੀ ਉਮਰੇ ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ। ਤੇ ਆ ਕੇ ਮਹਾਂਪੁਰਖਾਂ ਦੇ ਸੇਵਕਾਂ ਨੇ ਜਿਹੜਾ ਉਹ ਅਰਜ਼ ਕੀਤੀ ਸ਼ਾਹੂਕਾਰ ਨੂੰ, ਸ਼ਾਹੂਕਾਰਾ ਪੁੱਤਰ ਦੇ ਦੇ। ਪੀਰ ਹਮਜ਼ਾ ਗੌਸ ਨੇ ਪੁੱਤਰ ਮੰਗਾਇਆ ਹੈ। ਸ਼ਾਹੂਕਾਰ ਨੇ ਕਹਿ ਦਿੱਤਾ, ਮੈਂ ਪੁੱਤਰ ਨਹੀਂ ਦੇ ਸਕਦਾ, ਕਿਉਂਕਿ ਮਸਾਂ ਮਸਾਂ ਮੇਰੇ ਘਰ ਦੇ ਵਿੱਚ ਦੀਵਾ ਜਗਿਆ ਹੈ। ਪੁੱਤਰ ਤੋਂ ਬਿਨਾਂ ਜਿਹੜਾ ਘਰ ਸੀ ਸਾਡਾ ਉਹ ਹਨੇਰਾ ਸੀ, ਤੇ ਮੈਨੂੰ ਤਾਂ ਇਹ ਪਰਮਾਤਮਾ ਨੇ ਪੁੱਤਰ ਦੀ ਦਾਤ ਦਿੱਤੀ ਹੈ। ਭਾਵੇਂ ਉਸ ਹਮਜ਼ਾ ਗੌਸ ਪੀਰ ਨੇ ਅਰਦਾਸ ਕਰੀ ਤਾਂ ਪੁੱਤਰ ਮਿਲਿਆ, ਪਰ ਫਿਰ ਵੀ ਮੈਂ ਇਸ ਪੁੱਤਰ ਦੇ ਬਰਾਬਰ ਤੇ ਸੋਨਾ ਤੋਲ ਕੇ ਦੇ ਦਿੰਦਾ। ਧਨ ਕਿਆ, ਸੋਨੇ ਦੀਆਂ ਮੋਹਰਾਂ, ਚਾਂਦੀ, ਜਿੰਨਾ ਵੀ ਕੁਝ ਕਹਿਣਗੇ ਮਹਾਤਮਾ ਮੈਂ ਓਨਾ ਦੇ ਜੂੰਗਾ, ਪਰ ਪੁੱਤਰ ਨਹੀਂ ਮੈਂ ਦਿੰਦਾ। ਦੂਜਾ ਹੋ ਗਿਆ, ਤੀਜਾ, ਚਾਰ ਪੁੱਤਰ ਹੋ ਗਏ ਘਰ ਦੇ ਵਿੱਚ। ਸ਼ਾਹੂਕਾਰ ਨੇ ਫਿਰ ਵੀ ਪੁੱਤਰ ਨੂੰ ਦੇਣ ਤੋਂ ਇਨਕਾਰ ਕਰ ਦਿੱਤਾ। ਹਮਜ਼ਾ ਗੌਸ ਪੀਰ ਕਹਿਣ ਲੱਗਿਆ, ਫਿਰ ਮੈਂ ਇਸ ਸਿਆਲਕੋਟ ਦੀ ਧਰਤੀ ਨੂੰ ਗਰਕ ਕਰ ਦੂੰਗਾ ਹੁਣ ਸਾਰੀ ਨੂੰ। ਹੁਣ ਮੈਂ ਚਲੀਹਾ ਕਰਦਾ, 40 ਦਿਨ ਬੈਠੂੰਗਾ ਮੱਠ ਦੇ ਵਿੱਚ। 40 ਦਿਨ ਨਾ ਮੈਂ ਕਿਸੇ ਮਨੁੱਖ ਦਾ ਮੂੰਹ ਦੇਖਾਂ, ਨਾ ਮੈਨੂੰ ਜਗ ਸੰਸਾਰ ਦੀ ਬਾਹਰਲੀ ਹਵਾ ਲੱਗੇ, ਨਾ ਮੈਨੂੰ ਸੂਰਜ ਦੀਆਂ ਕਿਰਨਾਂ ਮਿਲਣ। ਮੈਂ ਅੰਦਰ ਹਨੇਰੇ ਦੇ ਵਿੱਚ ਬੈਠ ਜਾਣਾ, 40 ਦਿਨ ਤਪ ਕਰੂੰਗਾ, ਸਿਆਲਕੋਟ ਦੀ ਧਰਤੀ ਨੂੰ ਗਰਕ ਕਰ ਦੂੰਗਾ ਸਾਰੀ ਨੂੰ।
ਇਸ ਗੱਲ ਦਾ ਪਤਾ ਫਿਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਲੱਗਿਆ, ਮਹਾਰਾਜ ਪਹੁੰਚ ਗਏ। ਚਲੋ ਫਕੀਰ ਨੂੰ ਫਿਰ ਸਮਝਾਉਣਾ ਕੀਤਾ, ਇਹ ਰੱਬ ਦੇ ਫਕੀਰਾਂ ਦੀ ਗੱਲ ਨਹੀਂ ਹੁੰਦੀ। ਜੇ ਤਾਂ ਧੀਆਂ ਪੁੱਤਰਾਂ ਦੇ ਮੋਹ ਦੇ ਵਿੱਚ ਹੀ ਫਸਣਾ ਸੀ, ਫਿਰ ਤੂੰ ਵਿਆਹ ਕਰਾਉਂਦਾ, ਸ਼ਾਦੀ ਕਰਾਉਂਦਾ ਆਪਣੀ। ਨਾਲੇ ਫਕੀਰ ਬਣਿਆ ਬੈਠਾ ਹੈ ਤੇ ਨਾਲੇ ਹਜੇ ਜਗ ਸੰਸਾਰ ਕੰਨੀ ਵੀ ਝਾਕਦਾ ਹੈ, ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈ। ਚਲੋ ਭਾਈ ਮਰਦਾਨਾ ਜੀ ਨੂੰ ਭੇਜਿਆ, ਫਿਰ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਫਿਰ ਕਿਹਾ ਭਾਈ ਮਰਦਾਨੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਾ ਕੇ ਕਹਿ ਦੀਂ, ਮੱਠ ਫਟ ਜੂ ਦੁਪਹਿਰ ਨੂੰ ਤੇਰਾ, ਕਹਿਰ ਕਮਾਉਣ ਵਾਲਿਆ। ਇਸ ਕਰਕੇ ਫਿਰ ਕਿਹਾ, ਜਦੋਂ ਹਮਜ਼ਾ ਗੌਸ ਪੀਰ ਆਇਆ ਕਿ ਦਰਸ਼ਨ ਕਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਚਰਨਾਂ ਵਿੱਚ ਬੈਠ ਗਿਆ। ਕਿਹਾ, ਮਹਾਰਾਜ, ਇਹ ਸਿਆਲਕੋਟ ਦੀ ਜਿਤਨੀ ਵੀ ਧਰਤੀ ਹੈ, ਸਾਰੀ ਜਿਹੜੀ ਹੈ ਨਾ, ਇਹ ਝੂਠਿਆਂ ਦੀ ਹੈ। ਇੱਥੇ ਕੋਈ ਵੀ ਬੰਦਾ ਰੱਬ ਦੇ ਨਾਮ ਜਪਣ ਵਾਲਾ ਨਹੀਂ। ਮਹਾਰਾਜ ਜੀ ਕਹਿਣ ਲੱਗੇ, ਬਹਿ ਜਾ, ਫਿਰ ਆਪਾਂ ਵੇਖ ਲੈਂਦੇ ਹਾਂ। ਟਕੇ ਦੋ ਫੜਾ ਦਿੱਤੇ ਗੁਰੂ ਨਾਨਕ ਦੇਵ ਭਾਈ ਮਰਦਾਨਾ ਜੀ ਨੂੰ। ਦੋਨੋਂ ਟਕੇ ਲੈ ਕੇ ਭਾਈ ਮਰਦਾਨਾ ਜੀ ਹੁਣ ਸਿਆਲਕੋਟ ਦੀ ਧਰਤੀ ਵਿੱਚ ਪੁੱਛਦੇ ਫਿਰਦੇ ਨੇ, ਹੈ ਕੋਈ ਸੱਚ ਤੇ ਝੂਠ? ਸੱਚ ਤੇ ਝੂਠ ਦਾ ਸੌਦਾ ਮੇਰੇ ਗੁਰੂ ਨਾਨਕ ਨੇ ਮੰਗਾਇਆ ਹੈ। ਤੇ ਵਕਤੇ ਅਖੀਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਹਿਣ ਤੇ ਇੱਕ, ਦੋ, ਤਿੰਨ, ਚਾਰ, ਪੰਜ, 10 ਦੁਕਾਨਾਂ ਤੇ ਗਿਆ। ਸਾਰੇ ਸਿਆਲਕੋਟ ਦੀ ਧਰਤੀ ਦੇ ਵਿੱਚ ਫਿਰਦਾ ਫਿਰਦਾ ਭਾਈ ਮਰਦਾਨਾ ਕਿੱਥੇ ਪਹੁੰਚਿਆ? ਮੂਲੇ ਖੱਤਰੀ ਦੀ ਦੁਕਾਨ ਉੱਤੇ ਜਾ ਪਹੁੰਚਿਆ। 15-16 ਸਾਲਾਂ ਦੀ ਉਮਰ ਹੈ ਮੂਲੇ ਖੱਤਰੀ ਦੀ, ਚੜ੍ਹਦੀ ਜਿਹੜੀ ਜਵਾਨੀ ਹੈ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਭਾਈ ਮਰਦਾਨਾ ਜੀ ਨੇ ਜਾ ਕੇ ਦੋ ਟਕੇ ਰੱਖ ਦਿੱਤੇ ਸੰਦੂਕੜੀ ਦੇ ਉੱਤੇ, ਕਿਹਾ, ਮੇਰੇ ਗੁਰੂ ਨਾਨਕ ਨੇ ਸੱਚ ਤੇ ਝੂਠ ਦਾ ਕੋਈ ਸੌਦਾ ਹੈ, ਉਹ ਦੇ ਦੇ। ਉਹਨੇ ਕਾਗਜ਼ ਦਾ ਟੁਕੜਾ ਚੁੱਕਿਆ, ਇੱਕ ਪੈਨ ਚੁੱਕਿਆ, ਦਵਾਤ ਸਿਆਹੀ ਲੈ ਕੇ ਲਿਖ ਦਿੱਤਾ, ਮਰਨਾ ਸੱਚ, ਜਿਉਣਾ ਝੂਠ। ਬਸ ਛੋਟਾ ਜਿਹਾ ਟੁਕੜਾ ਸੀ ਕਾਗਜ਼ ਦਾ, 2 ਉਂਗਲ ਦਾ। ਭਾਈ ਮਰਦਾਨਾ ਕਹਿਣ ਲੱਗਾ, ਮੈਂ ਤੜਕੇ ਦਾ ਭਕਾਈ ਕਰਦਾ ਫਿਰਦਾ ਹਾਂ, ਕਿਸੇ ਨੇ ਆਹ ਸੌਦਾ ਦਿੱਤਾ ਹੀ ਨਹੀਂ। ਸੌਦਾ ਥੋੜ੍ਹਾ ਜਿਹਾ ਸੀ, ਭਕਾਈ ਬਹੁਤੀ ਹੋ ਗਈ। ਚਲੋ ਜਾ ਕੇ ਗੁਰੂ ਨਾਨਕ ਦੇ ਚਰਨਾਂ ਵਿੱਚ ਰੱਖ ਤਾ, ਮਹਾਰਾਜ, ਆਹ ਸੌਦਾ ਮਿਲਿਆ ਇੱਕ, ਹੁਣ ਦੇਖੋ ਇਹ ਠੀਕ ਹੈ ਜਾਂ ਗਲਤ ਹੈ। ਮਹਾਰਾਜ ਕਹਿੰਦੇ, ਸੌਦਾ ਤਾਂ ਮਿਲਿਆ ਵਧੀਆ, ਪਰ ਉਸ ਵਪਾਰੀ ਨੂੰ ਲੈ ਕੇ ਵੀ ਆ, ਜਿਹਨੂੰ ਪਤਾ ਵੀ ਮਰਨਾ ਸੱਚ ਹੈ, ਅਜੇ ਝੂਠ ਦੇ ਪਲੰਦੇ ਦੇ ਵਿੱਚ ਫਸਿਆ ਬੈਠਾ ਹੈ। ਇਹ ਕੀਮਤੀ ਲਾਲ ਹੈ, ਭਾਈ ਮਰਦਾਨਿਆ, ਜਾ ਲੈ ਕੇ ਆ। ਹੁਣ ਭਾਈ ਮਰਦਾਨਾ ਕਹਿੰਦੇ, ਕੀਮਤੀ ਲਾਲ ਕੀ ਚੀਜ਼ ਹੁੰਦੀ ਹੈ? ਮੇਰੇ ਬਾਬੇ ਨਾਨਕ ਨੇ ਦੂਜਾ ਸਵਾਲ ਖੜ੍ਹਾ ਕਰ ਦਿੱਤਾ। ਭਾਈ ਬਾਲੇ ਤੇ ਭਾਈ ਮਰਦਾਨਾ ਜੀ ਬੈਠੇ ਨੇ ਗੁਰੂ ਨਾਨਕ ਦੇ ਚਰਨਾਂ ਵਿੱਚ। ਗੁਰੂ ਨਾਨਕ ਨੇ ਕਿਹਾ, ਭਾਈ ਬਾਲਿਆ, ਬੜਾ ਵਧੀਆ ਸੌਦਾ, ਜਾ ਫਿਰ ਹੁਣ ਤੂੰ ਉਹਨੂੰ ਲੈ ਕੇ ਆ, ਉਹਨੂੰ ਕਹਿ ਨਿਕਲ 84 ਦੇ ਚੱਕਰ ਦੇ ਵਿੱਚੋਂ। ਤੇ ਭਾਈ ਮਰਦਾਨਾ ਜੀ ਨਾਲੇ ਪੜ੍ਹਦੇ ਜਾਂਦੇ, ਨਾਲੇ ਕਹਿੰਦੇ ਨੇ, ਜਿਹੜੇ ਕੌਡੀਆਂ ਖਰੀਦਣ ਵਾਲੇ ਜੀ ਲਾਲਾਂ ਦੀ ਨਾ ਸਾਰ ਜਾਣਦੇ, ਜਿਹੜੇ ਕੌਡੀਆਂ ਖਰੀਦਣ, ਲਾਲਾਂ ਦੀ ਨਾ ਸਾਰ ਜਾਣਦੇ। ਦੂਜੇ ਪਾਸੇ ਲਿਖ ਵੀ ਦਿੱਤਾ ਵੀ ਜਿਉਣਾ ਝੂਠ ਹੈ, ਪਰ ਹਜੇ ਉਹ ਇਹਨਾਂ ਚੱਕਰਾਂ ਦੇ ਵਿੱਚ ਫਸਿਆ ਪਿਆ। ਭਾਈ ਮਰਦਾਨਿਆ, ਜਾ ਉਹਨੂੰ ਲਿਆ ਬੁਲਾ ਕੇ। ਭਾਈ ਮਰਦਾਨਾ ਜੀ ਫੇਰ ਗਏ, ਫੇਰ ਜਾ ਕੇ ਅਰਜ਼ ਕਰੀ, ਉਹ ਮੁਲਿਆ, ਤੈਨੂੰ ਗੁਰੂ ਨਾਨਕ ਯਾਦ ਕਰਦੇ। ਭਾਈ ਮੂਲੇ ਨੇ ਕਿਹਾ ਵੀ ਧੰਨ ਹੈ, ਮੇਰੇ ਵੱਡੇ ਭਾਗ ਨੇ, ਮੈਨੂੰ ਗੁਰੂ ਨਾਨਕ ਕੋਈ ਫੱਕਰ ਫਕੀਰ ਮਿਲਣ ਵਾਸਤੇ ਆਏ।
ਭਾਈ ਮਰਦਾਨਾ ਜੀ ਦੇ ਨਾਲ ਫਿਰ ਉਹ ਮੂਲਾ ਖੱਤਰੀ ਉੱਠ ਕੇ ਤੁਰ ਪਿਆ ਦੂਜੀ ਵਾਰ। ਹੁਣ ਕੁਝ ਮੂਲੇ ਖੱਤਰੀ ਨੇ ਪਦਾਰਥ ਲਏ ਛਕਣ ਵਾਸਤੇ, ਪ੍ਰਸ਼ਾਦਾ ਲਿਆ, ਹੋਰ ਪਦਾਰਥ ਲੈ ਲਏ ਛਕਣ ਵਾਸਤੇ ਭਾਈ ਮੂਲੇ ਖੱਤਰੀ ਨੇ, ਮੈਂ ਗੁਰੂ ਨਾਨਕ ਨੂੰ ਮਿਲ ਕੇ ਆਉਣਾ ਹੈ। ਤੇ ਸਾਰੀਆਂ ਵਸਤੂਆਂ ਲੈ ਕੇ, ਨਰਜਾਨਾ ਭੇਟਾ ਲੈ ਕੇ ਭਾਈ ਮੂਲਾ ਆਪਣੇ ਘਰ ਵਿੱਚੋਂ ਤੁਰਿਆ। ਮਾਂ ਨੇ ਪੁੱਛਿਆ, ਮੂਲਿਆ ਕਿੱਧਰ ਜਾਣਾ, ਜੇ ਦੁਕਾਨ ਤੇ ਨਹੀਂ ਜਾਂਦਾ? ਜਾਊਂਗਾ ਮਾਂ ਦੁਕਾਨ ਤੇ, ਅੱਜ ਮੈਨੂੰ ਕੋਈ ਫਕਰ ਫਕੀਰ ਮਿਲਣ ਵਾਸਤੇ ਆ ਰਹੇ ਹੈ, ਉਹਨਾਂ ਨੇ ਮੈਨੂੰ ਸੁਨੇਹਾ ਦਿੱਤਾ ਹੈ। ਉਹ ਵੀ ਕੋਈ ਪਹੁੰਚਿਆ ਹੋਇਆ ਫਕੀਰ ਹੈ ਜਿਹੜਾ ਘਰ ਨਹੀਂ ਆਇਆ, ਬਾਹਰ ਹੀ ਸੁਨੇਹਾ ਦੇ ਦਿੱਤਾ। ਭਾਈ ਮਰਦਾਨਾ ਜੀ ਅੱਗੇ ਅੱਗੇ ਤੁਰੇ ਜਾਂਦੇ ਨੇ, ਮੂਲਾ ਖੱਤਰੀ ਪਿੱਛੇ ਪਿੱਛੇ ਤੁਰਿਆ ਜਾਂਦਾ ਹੈ। ਮਰਦਾਨਾ ਕਹਿੰਦਾ, ਵਾਹਿਗੁਰੂ ਵਾਹਿਗੁਰੂ। ਮੂਲਾ ਖੱਤਰੀ ਪੁੱਛਦਾ, ਇਹ ਕੀ ਚੀਜ਼ ਹੈ? ਕਹਿੰਦਾ, ਇਹ ਸਾਡੇ ਗੁਰਾਂ ਦਾ ਨਾਮ ਹੈ, ਇਹ ਪਰਮਾਤਮਾ ਦਾ ਨਾਮ ਹੈ ਮੂਲਿਆ। ਮੇਰਾ ਗੁਰੂ ਨਾਨਕ ਇਹੀ ਜਪਾਉਣ ਵਾਸਤੇ ਚੜ੍ਹਿਆ ਸੋਧਣ ਧਰਤ ਲੁਕਾਈ। ਦੁਨੀਆ ਦੇ ਲੋਕਾਂ ਨੂੰ ਜਗਾਉਣ ਵਾਸਤੇ, ਜਿੱਥੇ ਕੋਈ ਅਗੀ ਪਾਪੀ ਹੈ ਉਹਨੂੰ ਜਗਾਉਣ ਵਾਸਤੇ ਗੁਰੂ ਨਾਨਕ ਉੱਥੇ ਗਿਆ ਹੈ। ਇੱਕੋ ਇੱਕ ਸਿਧਾਂਤ ਹੈ ਗੁਰੂ ਦੇ ਘਰ ਦਾ, ਜਿੱਥੇ ਕੋਈ ਬਿਮਾਰ ਬੰਦਾ ਹੈ, ਡਾਕਟਰ ਆਪ ਚੱਲ ਕੇ ਨਹੀਂ ਕਦੇ ਜਾਂਦਾ ਹੁੰਦਾ। ਜੇ ਤੁਸੀਂ ਸੁਨੇਹਾ ਦਿਓਗੇ, ਜਾ ਕੇ ਇੱਕ ਦੋ ਵਾਰੀ ਕਹੋਗੇ ਫੇਰ ਆਊਗਾ, ਪਰ ਡਾਕਟਰ ਦਾ ਸਿਧਾਂਤ ਹੈ ਬਿਮਾਰ ਬੰਦੇ ਨੂੰ ਦਵਾਈ ਦੇਣੀ। ਜਿੱਥੇ ਕੋਈ ਅਗੀ ਪਾਪੀ ਹੈ ਨਾ, ਇਹੋ ਜਿਹਾ ਨਖਿੱਧ ਬੰਦਾ ਹੈ, ਉੱਥੇ ਜਾ ਕੇ ਗੁਰੂ ਨਾਨਕ ਦੇ ਸਿਧਾਂਤ ਨੇ ਆਪ ਜਾ ਕੇ ਉਹਦਾ ਦੁੱਖ ਜਿਹੜਾ ਉਹ ਹਰਨ ਕੀਤਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲੇ ਅੱਜ ਭਾਈ ਮੂਲਾ ਖੱਤਰੀ ਆ ਗਿਆ, ਆ ਕੇ ਨਮਸਕਾਰ ਕੀਤੀ, ਸੱਚਿਆ ਪਾਤਸ਼ਾਹ ਤੂੰ ਧੰਨ ਹੈ ਜਿਹੜਾ ਤੈਂ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਯਾਦ ਕੀਤਾ। ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਭਾਈ ਮੂਲਾ ਖੱਤਰੀ ਬੈਠ ਕੇ ਕਹਿਣ ਲੱਗਿਆ, ਸੱਚੇ ਪਾਤਸ਼ਾਹ ਹੁਣ ਕਿਰਪਾ ਕਰ ਦਿਓ, ਜੇ ਮੇਰੇ ਉੱਤੇ ਮਿਹਰ ਭਰਿਆ ਹੱਥ ਰੱਖ ਹੀ ਦਿੱਤਾ ਨਾ, ਮੈਂ ਤਾਂ ਇਹੋ ਅਰਜ਼ ਬੇਨਤੀ ਕਰਦਾ, ਸਾਡਾ ਤਾਂ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਹੈ ਨੀ ਆਸਰਾ। ਮਾਣ ਜੀ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਹੈ ਨੀ ਆਸਰਾ।
ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਹੈ ਨੀ ਆਸਰਾ। ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਐ, ਹੋਰ ਕੋਈ ਹੈ ਨੀ ਆਸਰਾ। ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ।
ਬੋਲੋ ਭਾਈ, ਸਾਰੇ ਬੋਲੋ।
ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ।
ਮੇਰੇ ਪਿਆਰੇ, ਹੋਰ ਕੋਈ ਹੈ ਨੀ ਆਸਰਾ। ਮੇਰੇ ਪਿਆਰੇ, ਹੋਰ ਕੋਈ ਹੈ ਨੀ ਆਸਰਾ।
ਮੇਰੇ ਜੀ ਹੋਰ ਕੋਈ ਹੈ ਨੀ ਆਸਰਾ, ਪਿਆਰੇ ਹੋਰ ਕੋਈ ਹੈ ਨੀ ਆਸਰਾ।
ਮੇਰੇ ਪਿਆਰੇ,
ਹੋਰ ਕੋਈ ਹੈ ਨੀ ਆਸਰਾ, ਮੇਰੇ ਪਿਆਰੇ ਹੋਰ ਕੋਈ ਹੈ ਨੀ ਆਸਰਾ।
ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ। ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ।
ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ। ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ। ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ। ਸਾਡਾ ਮਾਣ ਜੀ ਨਿਮਾਣਿਆਂ ਦਾ ਤੂੰ ਹੀ ਹੈ, ਹੋਰ ਕੋਈ ਹੈ ਨੀ ਆਸਰਾ।
ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ। ਗੁਰੂ ਜੀ ਦੇ ਚਰਨਾਂ ਵਿੱਚ ਭਾਈ ਮਰਦਾਨਾ, ਭਾਈ ਬਾਲਾ, ਭਾਈ ਮੂਲਾ, ਖੱਤਰੀਆਂ ਦਾ ਮੁੰਡਾ ਬੈਠ ਗਿਆ ਉਹ ਵੀ। ਤੇ ਗੁਰੂ ਨਾਨਕ ਨੇ ਸਿੱਖੀ ਦੀ ਦਾਤ ਬਖਸ਼ਿਸ਼ ਕੀਤੀ, ਵਾਰਤਾਲਾਪ ਹੋਇਆ। ਉਹ ਤੈਨੂੰ ਪਤਾ ਮਰਨਾ ਸੱਚ ਹੈ? ਕਹਿਣ ਲੱਗਿਆ ਜੀ ਹਾਂ। ਫਿਰ 2 ਟਕੇ ਲੈ ਕੇ ਸੰਦੂਕੜੀ ਵਿੱਚ ਪਾ ਲਏ। ਤੂੰ ਕਹਿਣਾ ਮਰਨਾ ਸੱਚ ਹੈ, ਜੋ ਵੀ ਵਾਰਤਾਲਾਪ ਹੈ ਕੱਲ੍ਹ ਨੂੰ ਸਾਂਝਾ ਕਰਾਂਗੇ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮਨ ਵਜੀਆਂ ਵਧਾਈਆਂ,
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸ਼ਬਦ ਤਾਂ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਕਹੈ ਨਾਨਕ
ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾਂ ਸਭ ਗਵਾਈਆਂ।
ਘਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਨਾਮ ਮੇਰਾ ਆਧਾਰੋ, ਵਾਜੇ ਪੰਚ ਸ਼ਬਦ ਤਿਸ ਪਰਸ ਭਾਗੈ।
ਪਰਸ ਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਤੁਧ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਜਿਤ ਘਰ ਅਨਹਦ ਵਾਜੇ।
ਆਨੰਦ ਸੁਨਮ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਆਪ ਭਰਪੂਰੇ।
ਮਿਲ ਬੰਦ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।